ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਸਰਕਾਰ ਤਰਨਤਾਰਨ ਜਿਮਨੀ ਚੋਣ ਵਿੱਚ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੀ ਹੈ, ਜਿਸ ਵਿੱਚ ਸਰਕਾਰ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਧਮਕਾਉਣ ਵਾਸਤੇ ਪੁਲਿਸ ਅਧਿਕਾਰੀਆਂ ਨੂੰ ਵਰਤਣ ਦੇ ਜਿਹੜੇ ਦੋਸ਼ ਨੇ, ਉਹ ਲਗਾਏ ਗਏ ਹਨ। ਪੁਲਿਸ ਅਧਿਕਾਰੀਆਂ ਦੇ ਜਿਹੜੀਆਂ ਤਬਾਦਲੇ ਕੀਤੇ ਗਏ ਨੇ ਤਰਨਤਾਰਨ ਦੇ ਵਿੱਚ ਇਸ ਚੋਣਾਂ ਨੂੰ ਲੈ ਕੇ, ਉਹਦੇ ਖਿਲਾਫ ਭਾਰਤੀ ਚੋਣ ਕਮਿਸ਼ਨ ਦੇ ਕੋਲ ਇੱਕ ਸ਼ਿਕਾਇਤ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਉਹ ਦਰਜ ਕਰਾਈ ਗਈ ਹੈ, ਜਿਸ ਵਿੱਚ ਇਹ ਦੋਸ਼ ਲਗਾਏ ਗਏ ਹਨ ਕਿ ਡੀਐਸਪੀ ਜਗਜੀਤ ਸਿੰਘ ਅਤੇ ਡੀਐਸਪੀ ਸੁਖਬੀਰ ਸਿੰਘ, ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸਰਦਾਰ ਹਰਮੀਤ ਸਿੰਘ ਸੰਧੂ, ਉਹਨਾਂ ਦੇ ਉਹ ਕਾਫੀ ਕਰੀਬੀ ਪਾਏ ਗਏ ਨੇ ਜਾਂ ਕਰੀਬੀ ਜਾਣੇ ਜਾਂਦੇ ਨੇ, ਜਿਨ੍ਹਾਂ ਦਾ ਹੁਣ ਤਬਾਦਲਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕੀਤਾ ਗਿਆ ਹੈ। ਔਰ ਸ਼ਿਕਾਇਤ ਦੇ ਵਿੱਚ ਇਹ ਦੱਸਿਆ ਗਿਆ ਹੈ ਜਾਂ ਦੋਸ਼ ਲਗਾਏ ਗਏ ਨੇ ਕਿ ਇਹਨਾਂ ਦੇ ਤਬਾਦਲੇ ਇਸ ਕਰਕੇ ਹੀ ਇਸ ਜ਼ਿਲ੍ਹੇ ਦੇ ਵਿੱਚ ਕੀਤੇ ਗਏ ਨੇ, ਇਹ ਉਹਨਾਂ ਦੇ ਕਰੀਬੀ ਨੇ, ਤਾਂ ਇਹ ਚੋਣ ਜਿਹੜੀ ਹੈ ਉਸ ਨੂੰ ਪ੍ਰਭਾਵਿਤ ਕਰ ਸਕਦੇ ਹਨ। ਤਾਂ ਸ਼ਿਕਾਇਤ ਦੇ ਵਿੱਚ ਇਹ ਸ਼ਿਕਾਇਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਅਫਸਰ ਸਰਪੰਚਾਂ ਅਤੇ ਸਥਾਨਕ ਆਗੂਆਂ ਨੂੰ ਧਮਕਾ ਰਹੇ ਹਨ ਅਤੇ ਸੱਤਾਧਾਰੀ ਪਾਰਟੀ ਦੇ ਆਗੂ ਹਰਮੀਤ ਸਿੰਘ ਦੀ ਹਮਾਇਤ ਕਰਨ ਲਈ ਉਹਨਾਂ ਨੂੰ ਮਜਬੂਰ ਕਰ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਲੋਕਾਂ ਨੂੰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਉਹਨਾਂ ਅਜਿਹਾ ਨਾ ਕੀਤਾ, ਹਰਮੀਤ ਸਿੰਘ ਦੀ ਹਮਾਇਤ ਨਾ ਕੀਤੀ, ਤਾਂ ਉਹਨਾਂ ਦੇ ਖਿਲਾਫ ਜਿਹੜੇ ਹੈ ਝੂਠੇ ਪਰਚੇ ਜਿਹੜੇ ਉਹ ਦਰਜ ਕਰ ਦਿੱਤੇ ਜਾਣਗੇ। ਵੈਸੇ ਵੀ ਇੱਥੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਤਿਕੋਣਾ ਮੁਕਾਬਲਾ ਹੀ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਦੋ ਜਿਹੜੇ ਨਵੇਂ ਅਕਾਲੀ ਦਲ ਨੇ ਤੇ ਤੀਸਰਾ ਅਕਾਲੀ ਦਲ ਬਾਦਲ, ਕਿਉਂਕਿ ਬੇਸ਼ੱਕ ਖੁੱਲ੍ਹ ਕੇ ਹਮਾਇਤ ਨਹੀਂ ਹੋਏਗੀ, ਪਰ ਅੰਦਰੋਂ ਅੰਦਰੀ ਸੁਖਬੀਰ ਸਿੰਘ ਬਾਦਲ ਨੂੰ ਭਾਜਪਾ ਥੋੜ੍ਹੀ ਬਹੁਤ ਹਮਾਇਤ ਜ਼ਰੂਰ ਕਰੇਗੀ, ਭਾਵੇਂ ਉਹਨਾਂ ਦਾ ਆਪਣਾ ਕੈਂਡੀਡੇਟ ਖੜ੍ਹਾ ਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਭਾਵੀ ਤੌਰ ਤੇ ਜਿਹੜੇ ਅੰਦਾਜ਼ੇ ਲਗਾਏ ਜਾ ਰਹੇ ਹਨ ਕਿ ਵਾਰ-ਵਾਰ ਜਿਹੜੇ ਲੀਡਰ ਭਾਜਪਾ 'ਚ ਗਏ ਨੇ ਹੋਰ ਪਾਰਟੀਆਂ ਨੂੰ ਛੱਡ ਕੇ, ਜਿਨ੍ਹਾਂ ਦੇ ਵਿੱਚ ਜਿਵੇਂ ਸੁਨੀਲ ਜਾਖੜ ਜਾਂ ਹੋਰ ਜਿਹੜੇ ਵੀ ਵੱਡੇ ਨੇਤਾ ਗਏ ਨੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਬੀਜੇਪੀ ਨੇ ਆਪਣਾ ਭਵਿੱਖ ਪੰਜਾਬ ਵਿੱਚ ਥੋੜ੍ਹਾ ਬਹੁਤ ਬਣਾਉਣਾ ਹੈ ਤਾਂ ਇੱਕ ਵਾਰੀ ਪਹਿਲਾਂ ਅਲਾਇੰਸ ਤਾਂ ਜ਼ਰੂਰ ਕਰਨਾ ਹੀ ਪਏਗਾ। ਸਿੱਧੀ ਵੋਟ ਹਾਸਲ ਕਰਨੀ ਬਹੁਤ ਔਖੀ ਹੈ। ਲੋਕ ਖਾਸੇ ਨਾਰਾਜ਼ ਨੇ ਅੰਦੋਲਨ ਤੋਂ ਔਰ ਬਾਕੀ ਜੋ ਜਿਵੇਂ ਕੇਂਦਰ ਵਿੱਚ ਭਾਜਪਾ ਸਰਕਾਰ ਹੈ, ਤਾਂ ਬਹੁਤ ਸਾਰੇ ਜਿਹੜੇ ਮਸਲੇ ਨੇ ਉਹ ਪੰਜਾਬ ਦੇ ਹੱਲ ਨਹੀਂ ਕੀਤੇ ਜਾਂਦੇ, ਜਾਂ ਕਹਿ ਲਓ ਕਿ ਜਿਹੜੀ ਹੁਣੇ ਆਫਤ ਆਈ ਸੀ, ਉਹਦੇ ਦੌਰਾਨ ਜੋ ਕੇਂਦਰ ਸਰਕਾਰ ਮਦਦ ਕਰ ਸਕਦੀ ਸੀ, ਉਹ ਮਦਦ ਨਹੀਂ ਕੀਤੀ, ਜਿਹਦੇ ਕਰਕੇ ਲੋਕ ਥੋੜ੍ਹਾ ਨਾਰਾਜ਼ ਨੇ ਬੀਜੇਪੀ ਨਾਲ। ਬਾਕੀ ਵੀ ਜਿਹੜੀਆਂ ਦੋ ਪਾਰਟੀਆਂ, ਆਮ ਆਦਮੀ ਪਾਰਟੀ ਹੈ ਜਾਂ ਕਾਂਗਰਸ ਹੈ, ਕਾਂਗਰਸ ਦਾ ਨੁਕਸਾਨ ਇਸ ਕਰਕੇ ਹੋ ਸਕਦਾ ਉੱਥੋਂ ਧੜੇਬੰਦੀ ਦੇ ਕਾਰਨ, ਔਰ ਆਮ ਆਦਮੀ ਪਾਰਟੀ ਤੋਂ ਲੋਕ ਵੈਸੇ ਥੋੜ੍ਹਾ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਭਗਵੰਤ ਮਾਨ ਨੇ ਜੋ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ। ਉਹਨਾਂ ਇਹ ਵੀ ਕਿਹਾ ਕਿ ਇਹ ਵਾਲਾ ਜਿਹੜਾ ਰਵੱਈਆ ਸਰਕਾਰੀ ਮਸ਼ੀਨਰੀ ਦੀ ਜਿਹੜੀ ਵਰਤੋਂ ਕਰਨ ਦਾ ਉਹਨਾਂ ਨੇ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਅਧਿਕਾਰੀਆਂ ਦਾ ਇਹ ਵਾਲਾ ਰਵੱਈਆ ਸਿਰਫ ਅਨੈਤਿਕ ਤੇ ਪੱਖਪਾਤੀ ਹੈ, ਬਲਕਿ ਚੋਣ ਜ਼ਾਬਤੇ ਦੀ ਤੇ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜਾ ਚੋਣਾਂ ਦੌਰਾਨ ਸਰਕਾਰੀ ਅਫਸਰਾਂ ਦੀ ਜਿਹੜੀ ਨਿਰਪੱਖਤਾ ਦੀਆਂ ਜਾਰੀ ਜਿਹੜੀਆਂ ਹਦਾਇਤਾਂ ਹੁੰਦੀਆਂ ਹਨ, ਉਹਦੀ ਵੀ ਉਲੰਘਣਾ ਹੈ। ਔਰ ਇਸ ਤੋਂ ਬਾਅਦ ਉਹਨਾਂ ਨੇ ਸ਼ਿਕਾਇਤ ਕਰਨ ਤੋਂ ਬਾਅਦ ਬਾਹਰ ਮੀਡੀਆ ਦੇ ਰੂਬਰੂ ਹੁੰਦਿਆਂ ਇਹ ਅਪੀਲ ਕੀਤੀ ਕਿ ਅਸੀਂ ਚੋਣ ਕਮਿਸ਼ਨ ਨੂੰ ਇਹ ਅਪੀਲ ਕੀਤੀ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਜਾਣ ਕਿ ਉਹ ਚੋਣ ਜ਼ਾਬਤੇ ਵਿੱਚ ਦੌਰਾਨ ਨਿਰਪੱਖ ਰਹਿਣ ਅਤੇ ਡੀਐਸਪੀ ਜਗਜੀਤ ਸਿੰਘ ਤੇ ਡੀਐਸਪੀ ਸੁਖਬੀਰ ਸਿੰਘ ਦਾ ਜਿਹੜਾ ਤੁਰੰਤ ਬਾਅਦ ਤਬਾਦਲਾ ਉਹ ਤਰਨਤਾਰਨ ਜ਼ਿਲ੍ਹੇ ਤੋਂ ਬਾਹਰ ਕੀਤਾ ਜਾਵੇ, ਤਾਂ ਕਿ ਉਹ ਇਸ ਤਰੀਕੇ ਨਾਲ ਜਿਹੜਾ ਸਰਕਾਰੀ ਮਸ਼ੀਨਰੀ ਜਾਂ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੋਕਾਂ ਨੂੰ ਨਾ ਡਰਾਉਣ, ਧਮਕਾਉਣ। ਔਰ ਅਗਲੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਭਗਵੰਤ ਮਾਨ ਦੀਆਂ ਆਪ ਹੁਦਰੀਆਂ ਜਿਹੜੀਆਂ ਉਹ ਕਰ ਰਹੇ ਨੇ, ਉਹਦਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਉਹਨਾਂ ਨੂੰ ਕਰਾਰਾ ਜਵਾਬ ਦੇਣਗੇ, ਕਿਉਂਕਿ ਪੂਰੇ ਇੰਨੇ ਸਾਲ ਬੀਤਣ ਦੇ ਬਾਵਜੂਦ, ਸੱਤਾ ਵਿੱਚ ਰਹਿਣ ਦੇ ਬਾਵਜੂਦ ਪੰਜਾਬ ਦਾ ਇੱਕ ਵੀ ਮਸਲਾ ਜਿਹੜਾ ਉਹ ਭਗਵੰਤ ਮਾਨ ਹੱਲ ਨਹੀਂ ਕਰਾ ਸਕੇ। ਬਾਕੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਤਾਂ ਕਾਫੀ ਜ਼ਿਆਦਾ ਹੁਣ ਉਹਨਾਂ ਨੂੰ ਆਪਣਾ ਦਮਖਮ ਅਜਮਾਉਣਾ ਪਏਗਾ, ਕਿਉਂਕਿ ਕਿਹਾ ਇਹ ਜਾ ਰਿਹਾ ਹੁੰਦਾ ਹੈ ਕਿ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਮੋਸਟਲੀ ਜਿੱਥੇ ਜਿਮਨੀ ਚੋਣ ਆਉਂਦੀ ਹੈ ਤਾਂ ਉਹ ਪਾਰਟੀ ਹੀ ਜਿੱਤ ਜਾਂਦੀ ਹੈ। ਪਰ ਇਸ ਵਾਰ ਥੋੜ੍ਹੇ ਸਮੀਕਰਨ, ਪੂਰੇ ਸਿਆਸੀ ਸਮੀਕਰਨ ਚੇਂਜ ਨੇ। ਕਿਹਾ ਇਹ ਜਾ ਰਿਹਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਪਾਰਟੀ ਦਾ ਉਮੀਦਵਾਰ ਹੈ, ਲੋਕ ਉਹਨਾਂ ਦੀ ਇੱਕ ਅਪੀਲ ਦੇ ਉੱਪਰ ਹੀ ਆਪਣੇ ਆਪ ਉੱਠ ਕੇ ਉਹਨਾਂ ਦੇ ਨਾਲ ਤੁਰ ਪਏ ਨੇ। ਅੱਗੇ ਇਸ ਜਿਮਨੀ ਚੋਣ ਦੀ ਜੋ ਤਾਜ਼ਾ ਅਪਡੇਟ ਹੋਏਗੀ, ਮੈਂ ਆਪ ਨਾਲ ਸਾਂਝੀ ਕਰਾਂਗਾ।